ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ, ਮੀਂਹ ਪੈਂਦਾ ਅੱਜ। ਬਹੁਤ ਗਰਮੀ ਪਈ ਹੈ ਦੋ ਤਿੰਨ ਦਿਨ ਤਾਂ, ਪੂਰੀ ਗਰਮੀ ਸੀਗੀ ਬਹੁਤ ਜ਼ਿਆਦਾ, ਵੱਟ ਪਿਆ ਪਿਆ ਤੇ। ਆਹ ਹੁਣ ਦੇਖੋ ਮੀਂਹ ਪੈਂਦਾ, ਅੱਜ ਵਧੀਆ ਮੌਸਮ ਹੋ ਗਿਆ, ਕਣੀਆਂ ਪੈਂਦੀਆਂ ਨੇ ਤੇ ਮੀਂਹ ਪੈਂਦਾ ਦੇਖੋ। ਅੱਜ ਮੌਸਮ ਹੈ ਖੀਰ ਪੂੜੇ ਵਾਲਾ ਜੀ। ਦੇਖਦੇ ਹਾਂ ਅੱਜ ਜੇ ਖੀਰ ਪੂੜੇ ਬਣਾਏ। ਅਮਨ ਕਹਿੰਦੀ ਖੀਰ ਪੂੜੇ ਬਣਾਵਾਂਗੇ ਮੰਮੀ। ਮੈਂ ਕਿਹਾ ਦੇਖ ਲੈ ਜੇ ਬਣਾਉਣੇ ਨੇ, ਬਣਾ ਲਾਂਗੇ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਿਊ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਪੈ ਰਹੀ ਹੈ ਬਾਰਿਸ਼, ਬਹੁਤ ਵਧੀਆ ਮੌਸਮ ਆ, ਠੰਡੀ ਠੰਡੀ ਹਵਾ ਚੱਲਦੀ ਆ ਤੇ ਬਹੁਤ ਵਧੀਆ ਮੌਸਮ ਹੋਇਆ ਹੈ ਅੱਜ। ਤੇ ਅੱਜ ਆਪਾਂ ਬਣਾਵਾਂਗੇ ਖੀਰ ਪੂੜੇ ਤੇ ਖੀਰ ਪੂੜੇ ਦੀ ਤਿਆਰੀ ਆਪਾਂ ਕਰਾਂਗੇ ਤੇ ਬਣਾਵਾਂਗੇ ਅੱਜ। ਠੰਡੇ ਮੌਸਮ ਦੇ ਵਿੱਚ ਖੀਰ ਪੂੜੇ ਬਹੁਤ ਵਧੀਆ ਲੱਗਦੇ ਨੇ, ਮੀਂਹ ਪੈਂਦਾ ਹੋਵੇ, ਬਾਰਿਸ਼ ਪੈਂਦੀ ਹੋਵੇ, ਹੈ ਨਾ ਮੰਮੀ?
ਹਾਂ, ਖੀਰ ਪੂੜੇ ਬਹੁਤ ਵਧੀਆ ਲੱਗਦੇ। ਸਾਉਣ 'ਚ ਖੀਰ ਪੂੜੇ ਬਣਾਉਂਦੇ ਹੁੰਦੇ ਸੀ ਅੱਗੇ ਵੀ, ਸਾਉਣ 'ਚ ਬਣਾਉਂਦੇ ਹੁੰਦੇ ਖੀਰ।
ਤੇ ਚਾਹ ਬਣਾ ਕੇ ਪੀ ਕੇ ਹਟੇ ਸੀਗੇ, ਚਾਹ ਬਣਾਈ ਸੀ। ਆਪਾਂ ਲੱਗੇ ਸਬਜ਼ੀ ਬਣਾਉਣ ਤੇ ਆਪਾਂ ਲੱਗੇ ਰਾਮ ਤੋਰੀਆਂ ਦੀ ਸਬਜ਼ੀ ਬਣਾਉਣ। ਰਾਮ ਤੋਰੀਆਂ ਆਪਾਂ ਨੇ ਕੱਟ ਲਈਆਂ, ਹਰੀ ਮਿਰਚ, ਲਾਲ ਮਿਰਚ ਤੇ ਟਮਾਟਰ ਲੈ ਲਿਆ। ਤੇ ਸਬਜ਼ੀ ਆਪਣੀ ਬਣ ਗਈ ਆ, ਤੜਕਾ ਆਪਣਾ ਲੱਗਦਾ। ਤੇ ਗੁੜ ਆਪਾਂ ਨੇ ਭਿਉਂਤਾ ਸੀਗਾ, ਗੁੜ ਆਪਾਂ ਨੇ ਭਿਉਂ ਕੇ ਰੱਖਤਾ, ਆਪਣਾ ਗੁੜ ਐਨ ਹੋ ਗਿਆ। ਤੜਕਾ ਆਪਾਂ ਸਬਜ਼ੀ ਨੂੰ ਲਾ ਲੈਣਾ ਤੇ ਗੁੜ ਆਪਾਂ ਨੇ ਭਿਉਂਤਾ। ਫਿਰ ਆਪਾਂ ਬਣਾਉਂਦੇ ਆ, ਪਹਿਲਾਂ ਆਪਾਂ ਬਣਾਵਾਂਗੇ ਖੀਰ, ਫਿਰ ਬਣਾਵਾਂਗੇ ਪੂੜੇ।
ਗੁੜ ਪੁਣ ਲਿਆ ਹੈ, ਪੁਣ ਕੇ ਪਾਣੀ ਪੁਣ ਲਿਆ, ਪੁਣ ਕੇ
ਹੁਣ ਆਪਾਂ ਹੁਣ ਪਾਵਾਂਗੇ ਆਟਾ।
ਵਧੀਆ। ਆਪਾਂ ਖੀਰ ਧਰਤੀ।
ਤੇ ਖੀਰ ਆਪਾਂ ਨੇ ਧਰਤੀ, ਦੇਖੋ।
ਖੀਰ ਧਰੀ ਗਈ ਹੈ।
ਖੀਰ ਆਪਣੀ ਬਣਦੀ ਆ ਤੇ ਹੁਣ ਆਪਾਂ ਤਿਆਰ ਕਰ ਲਈਏ। ਆ ਪਾਵਾਂਗੇ ਆਟਾ ਆਪਾਂ। ਚਲੋ ਥੋੜ੍ਹਾ ਥੋੜ੍ਹਾ ਕਰਕੇ ਪਾਈ ਜਾਓ। ਹੁਣ ਪੂੜਿਆਂ ਵਾਸਤੇ ਆਪਾਂ ਕਰ ਲਈਏ ਆਟਾ ਤਿਆਰ ਮਿੱਠਾ। ਹੁਣ ਆਪਾਂ ਕਰ ਲਈਏ ਤਿਆਰ ਤੇ ਖੀਰ ਆਪਣੀ ਬਣਦੀ ਆ। ਫਿਰ ਆਪਾਂ ਬਣਾਵਾਂਗੇ ਪੂੜੇ ਤੇ ਖੀਰ ਪੂੜੇ। ਮੌਸਮ ਬਹੁਤ ਜ਼ਿਆਦਾ ਵਧੀਆ ਅੱਜ, ਠੰਡਾ ਠੰਡਾ ਮੌਸਮ ਹੋਇਆ ਪਿਆ।
ਹੁਣ ਦੇਖੋ ਆਪਾਂ ਨੇ ਘੋਲ ਸਾਰਾ ਤੇ ਆਪਾਂ ਨੇ ਤਿਆਰ ਕਰ ਲਿਆ ਐਨ ਵਧੀਆ।
ਕੌਲੀ 'ਚ ਤੇਲ ਪਾ ਲਿਆ ਆਪਾਂ। ਚਲਾਇਆ ਹੋਇਆ ਗੈਸ। ਪਹਿਲਾ ਪੂੜਾ ਬਣਾਉਣ ਲੱਗੇ ਆਪਾਂ। ਪਾ ਦੇ ਉੱਤੇ। ਥੋੜ੍ਹਾ ਥੋੜ੍ਹਾ ਪਾ ਦੇ।
ਦੋ ਪੈ ਜਾਣਾ ਨਾ, ਦੋ
ਕਰ। ਉਹ ਕਹਿੰਦਾ ਉਹਨਾਂ ਨੇ ਘੁਮਾਉਣਾ।
ਦੇਖੋ ਆਪਣਾ ਪਹਿਲਾ ਪੂੜਾ ਬਣ ਰਿਹਾ। ਇਹ ਆਪਾਂ ਨੇ ਪਾਤਾ, ਹੁਣ ਇਹਨੂੰ ਆਪਾਂ ਥੱਲ ਦਿੰਦੇ ਆ।
ਆਹ ਦੇਖੋ।
ਦੇਖੋ ਆਪਣਾ ਪਹਿਲਾ ਪੂੜਾ ਬਣ ਰਿਹਾ।
ਤੇਲ ਪਾ ਲੈਣਾ ਥੋੜਾ ਆਲੂ ਨੇ।
ਇੱਧਰ ਆਪਣੀ ਖੀਰ ਰਿੱਝਣੀ ਆ।
ਬਸ। ਆਹ ਦੇਖੋ ਪੂੜਾ।
ਤਿੰਨ ਕੜਛੀਆਂ ਮੈਂ, ਡੇਢ ਢਾਈ ਕੁ ਕੜਛੀ ਬਸ, ਹਾਂ। ਛੋਟੀਆਂ ਕੜਛੀਆਂ ਨੇ। ਦੇਖੋ ਖੀਰ ਪੂੜੇ ਆਪਣੇ ਬਣ ਕੇ ਤਿਆਰ ਨੇ। ਪੂੜੇ ਵੀ ਐਨ ਵਧੀਆ, ਐਨ ਪੋਲੇ ਪਏ ਨੇ। ਤੇ ਖੀਰ ਦੇਖੋ ਆਪਣੀ ਬਹੁਤ ਵਧੀਆ ਬਣੀ ਹੈ ਖੀਰ ਵੀ।
ਪੂੜੇ ਕਿੰਨੇ ਵਧੀਆ ਪੂੜੇ ਬਣੇ ਨੇ।